ਠੱਗੀਆਂ ਮਾਰਨ ਵਾਲੇ ਕੁੱਤੇ ਦੀ ਮੌਤ ਮਰਦੇ ਆ, ਸਾਰਿਆਂ ਨੂੰ ਪਤਾ, ਪਰ ਨਹੀਂ ਹਟਦੇ। ਤੁਹਾਡੀ ਗੱਲ ਜਾਇਜ਼ ਹੈ ਕਿ ਬਾਈ ਮਾਂ ਪਿਓ ਨੂੰ ਰੋਟੀ ਕੋਈ ਜ਼ਮੀਨਾਂ ਜਾਇਦਾਦਾਂ ਨੂੰ ਜਾਂ ਪ੍ਰਾਪਰਟੀਆਂ ਨੂੰ ਨਹੀਂ ਦੇਣੀ ਹੁੰਦੀ, ਉਹ ਜੱਗ ਦੀ ਸੰਗ ਸ਼ਰਮ ਨੂੰ ਦੇਣੀ ਹੁੰਦੀ ਹੈ। ਤੇ ਜਿਹੜਾ ਬੇਸ਼ਰਮ ਹੀ ਬਣ ਗਿਆ, ਉਹਨੂੰ ਭਲਾਂ ਦੀ ਪਿਓ ਬੈਂਕ ਭੰਨ ਕੇ ਦੇ ਦੇ, ਉਹਨੇ ਤਾਂ ਵੀ ਰੋਟੀ ਨਹੀਂ ਦੇਣੀ। ਤੇ ਜਿਹੜੇ ਝੂਠ ਦੀ ਕਮਾਈ ਨਾਲ, ਪਾਪ ਦੀ ਕਮਾਈ ਨਾਲ ਮਹਿਲ ਪਾਏ ਆ, ਉਹ ਢਹਿੰਦੇ ਵੇਖੇ ਆ। ਸਦਾ ਵਾਸਤੇ ਤੰਦਰੁਸਤੀਆਂ ਤੇ ਸਦਾ ਵਾਸਤੇ ਚੜ੍ਹਾਈਆਂ ਨਹੀਂ ਰਹਿੰਦੀਆਂ, ਠੱਗਾਂ ਦਾ ਬਹੁਤ ਬੁਰਾ ਹਸ਼ਰ ਹੁੰਦਾ।
ਵਿਸ਼ਵਾਸ ਕਰਕੇ ਆਪਦੇ ਪੁੱਤ ਨਾਂ ਜ਼ਮੀਨ ਲਵਾਤੀ, ਉਹਨੇ ਪਿਓ ਦੀਆਂ ਚੀਕਾਂ ਕਢਾਤੀਆਂ।
ਹੁੰਦੇ ਆ, ਵਾੜ ਖੇਤ ਨੂੰ ਖਾਣ ਲੱਗ ਪਏ, ਤਾਂ ਫਿਰ ਬੰਦਾ ਭਰੋਸਾ ਕਿਹਦੇ ਤੇ ਕਰੇ?
ਲੋਕ ਰੱਬ ਤੋਂ ਕਿਉਂ ਨਹੀਂ ਡਰਦੇ? ਠੱਗੀਆਂ ਮਾਰਨੋਂ ਕੋਈ ਨਹੀਂ ਹਟਦਾ। ਨਾਲੇ ਪਤਾ ਵੀ ਜਿਹੜੀ ਠੱਗੀ ਮਾਰਨ ਵਾਲੇ ਦਾ ਅਖੀਰ ਅੰਤ ਨੂੰ ਬੁਰਾ ਹਾਲ ਹੁੰਦਾ। ਨਾਲੇ ਸਮਾਜ 'ਚ ਵੇਂਹਦੇ ਆ ਵੀ ਹਰੇਕ ਦਾ ਠੱਗੀ ਮਾਰਨ ਵਾਲੇ ਦਾ ਕੋਈ ਚੁਬਾਰਾ ਨਹੀਂ ਪੈਂਦਾ, ਤੇ ਬੁਰਾ ਹਾਲ ਹੀ ਹੁੰਦਾ, ਫੇਰ ਵੀ ਨਹੀਂ ਹਟਦੇ।
ਠੱਗੀਆਂ ਮਾਰਨ ਵਾਲੇ ਕੁੱਤੇ ਦੀ ਮੌਤ ਮਰਦੇ ਆ, ਸਾਰਿਆਂ ਨੂੰ ਪਤਾ, ਪਰ ਨਹੀਂ ਹਟਦੇ। ਤੁਹਾਡੀ ਗੱਲ ਜਾਇਜ਼ ਹੈ। ਜਿਹੜੇ ਬਜ਼ੁਰਗਾਂ ਨੇ ਅੱਜ ਤੋਂ 100-100 ਸਾਲ ਪਹਿਲਾਂ, 200-200 ਸਾਲ ਪਹਿਲਾਂ ਹੱਕ ਦੀ ਕਮਾਈ ਨਾਲ ਮਹਿਲ ਪਾਏ ਸੀ, ਉਹ ਅੱਜ ਵੀ ਖੜ੍ਹੇ ਆ। ਤੇ ਜਿਹੜੇ ਝੂਠ ਦੀ ਕਮਾਈ ਨਾਲ, ਪਾਪ ਦੀ ਕਮਾਈ ਨਾਲ ਮਹਿਲ ਪਾਏ ਆ, ਉਹ ਢਹਿੰਦੇ ਵੇਖੇ ਆ। ਪਾਪ ਦੀ ਕਮਾਈ ਵਾਲੇ ਮਹਿਲਾਂ ਤੇ ਰੱਬ ਨਹੀਂ ਖੁਸ਼ ਹੁੰਦਾ ਤੇ ਨਾ ਉਹਦੇ 'ਚ ਰਹਿਣ ਵਾਲੇ ਖੁਸ਼ ਹੁੰਦੇ ਆ। ਸਾਰੇ ਧੰਦ ਪਿੱਟਦੇ ਆ, ਸਾਰਿਆਂ ਦੀ ਜੂਨ ਬੁਰੀ ਹੁੰਦੀ ਐ। ਕੀ ਆਖਣਾ, ਕੋਈ ਇੱਕ ਅੱਧੀ ਪੀੜ੍ਹੀ ਠੱਗ ਦੀ ਸੌਖੀ ਰਹਿ ਜੇ, ਪਰ ਸਦਾ ਵਾਸਤੇ ਤੰਦਰੁਸਤੀਆਂ ਤੇ ਸਦਾ ਵਾਸਤੇ ਚੜ੍ਹਾਈਆਂ ਨਹੀਂ ਰਹਿੰਦੀਆਂ, ਠੱਗਾਂ ਦਾ ਬਹੁਤ ਬੁਰਾ ਹਸ਼ਰ ਹੁੰਦਾ।
ਇਹ ਜਿਹੜਾ ਸਮਾਜ, ਚਲੋ ਆਪਾਂ ਕਹਿੰਦੇ ਹਾਂ ਸਮਾਜ ਤਾਂ ਚੱਲੀ ਜਾਂਦਾ, ਬਹੁਤ ਵੱਡਾ ਸਮਾਜ ਆ। ਤੇ ਇਹ ਤਾਂ ਜਿਹੜਾ ਮੰਨ ਲਓ ਅੱਜ ਕੱਲ੍ਹ ਕਿਸੇ ਦੇ ਧੀਜਣ ਦਾ ਜ਼ਮਾਨਾ ਹੈ ਨਹੀਂਗਾ। ਜਿਹੜੇ ਪਿਓ ਨੇ ਵਿਸ਼ਵਾਸ ਕਰਕੇ ਆਪਦੇ ਪੁੱਤ ਨਾਂ ਜ਼ਮੀਨ ਲਵਾਤੀ, ਉਹਨੇ ਪਿਓ ਦੀਆਂ ਚੀਕਾਂ ਕਢਾਤੀਆਂ। ਰੋਟੀ ਤੋਂ ਮੁਥਾਜ ਕਰਤਾ ਪਿਓ ਨੂੰ। ਅਗਲੇ ਘਰੋਂ ਧੱਕੇ ਮਾਰ ਮਾਰ ਬਾਹਰ ਕੱਢਦੇ ਆ ਪਿਓਆਂ ਨੂੰ ਆਪਦਿਆਂ ਨੂੰ। ਨਾਲੇ ਇਹ ਕੋਈ ਇੱਕ ਅੱਧੀ ਘਟਨਾ ਨਹੀਂ ਗੀ, ਇਹ ਸਮਾਜ ਦੇ ਵਿੱਚ ਹਜ਼ਾਰਾਂ ਇਹ ਮਿਸਾਲਾਂ ਜਿਹੜੀਆਂ ਇਸ ਗੱਲ ਦੀਆਂ ਹੈਗੀਆਂ।
ਸਮਾਜ ਤਾਂ ਬਾਈ ਬਹੁਤ ਵੱਡਾ, ਸਮਾਜ 'ਚ ਚੰਗੇ ਬੰਦੇ ਵੀ ਬਥੇਰੇ ਆ, ਮਾੜੇ ਵੀ ਬਥੇਰੇ ਆ। ਠੱਗੀਆਂ ਠੋਰੀਆਂ ਚੱਲੀ ਜਾਂਦੀਆਂ, ਚੱਲੀ ਜਾਣ, ਖਸਮਾਂ ਨੂੰ ਖਾਣ, ਉਹ ਤਾਂ ਵੱਖਰੀ ਗੱਲ ਐ। ਪਰ ਜਦੋਂ ਜਿਵੇਂ ਆਖਦੇ ਹੁੰਦੇ ਆ ਵਾੜ ਖੇਤ ਨੂੰ ਖਾਣ ਲੱਗ ਪਏ, ਤਾਂ ਫਿਰ ਬੰਦਾ ਭਰੋਸਾ ਕਿਹਦੇ ਤੇ ਕਰੇ? ਹੁਣ ਜੇ ਔਲਾਦ ਆਪਦੇ ਮਾਂ ਪਿਓ ਨਾਲ ਹੀ ਠੱਗੀਆਂ ਮਾਰਨ ਲੱਗ ਜੂ, ਤਾਂ ਫਿਰ ਦੁਨੀਆ ਤੇ ਭਰੋਸਾ ਕਿਹਦੇ ਤੇ ਰਹਿ ਜੂ? ਗੱਲ ਤਾਂ ਇਹ ਹੈ। ਹੁਣ ਬਥੇਰੇ ਮਾਂ ਪਿਓ ਨੂੰ ਤੁਹਾਡੇ ਆਖਣ ਨੂੰ ਰੋਟੀ ਤੋਂ ਮੁਥਾਜ ਕਰਤਾ ਬਹੁਤ ਬੰਦਿਆਂ ਨੇ। ਤੇ ਇਹੋ ਜਿਹੀਆਂ ਜਿਣਸਾਂ ਨੂੰ ਬਾਈ ਫਿਰ ਕੋਈ ਮੱਥੇ ਲਾ ਕੇ ਵੀ ਰਾਜੀ ਨਹੀਂ। ਉਹ ਚਾਰ ਬੰਦਿਆਂ 'ਚ ਬਹਿ ਕੇ ਕਾਲਰ ਝਾੜ ਕੇ ਫਿਰ ਐਂ ਨਹੀਂ ਆਖ ਸਕਦੇ ਵੀ ਮੈਂ ਲੀਡਰ ਆਂ ਤੇ ਜਾਂ ਮੇਰੇ ਆਖੇ ਲੱਗੋ। ਇਹੋ ਜਿਹੇ ਬੰਦਿਆਂ ਨੂੰ ਕੋਈ ਚਾਰ ਬੰਦਿਆਂ 'ਚ ਬਹਿਣ ਨਹੀਂ ਦਿੰਦਾ। ਕਦੇ ਸੁਣਿਆ ਇਹੋ ਜਿਹੇ ਬੰਦਿਆਂ ਨੇ ਕਦੇ ਕਿਸੇ ਦਾ ਫੈਸਲਾ ਕਰਾਇਆ ਹੋਵੇ? ਸਾਂਝੇ ਕੰਮ 'ਚ ਨਹੀਂ ਕੋਈ ਸੱਦਦਾ। ਏਦੋਂ ਵੱਡੀ ਹੋਰ ਯਾਰ ਲਾਹਨਤ ਕੀ ਹੋ ਸਕਦੀ ਹੈ ਜਦੋਂ ਬੰਦੇ ਨੂੰ ਕੋਈ ਮੱਥੇ ਲਾ ਕੇ ਹੀ ਰਾਜੀ ਨਹੀਂ। ਸੋ ਇਹੋ ਜਿਹੇ ਘਟੀਆ ਬੰਦਿਆਂ ਦਾ ਸਮਾਜ 'ਚ ਕੋਈ ਰੁਤਬਾ ਨਹੀਂ ਹੁੰਦਾ।
ਬਾਕੀ ਬਾਈ ਮਾਂ ਪਿਓ ਨੂੰ ਰੋਟੀ ਕੋਈ ਜ਼ਮੀਨਾਂ ਜਾਇਦਾਦਾਂ ਨੂੰ ਜਾਂ ਪ੍ਰਾਪਰਟੀਆਂ ਨੂੰ ਨਹੀਂ ਦੇਣੀ ਹੁੰਦੀ, ਉਹ ਜੱਗ ਦੀ ਸੰਗ ਸ਼ਰਮ ਨੂੰ ਦੇਣੀ ਹੁੰਦੀ ਹੈ। ਬਥੇਰੇ ਇਹੋ ਜਿਹੇ ਪਿਓ ਵੀ ਹੈਗੇ ਆ ਜਿਨ੍ਹਾਂ ਨੇ ਆਪਦੇ ਜਵਾਕਾਂ ਦੇ ਨਾਂ ਜ਼ਮੀਨਾਂ ਲਵਾਤੀਆਂ ਤੇ ਉਹਨਾਂ ਨੂੰ ਫੁੱਲਾਂ ਵਾਂਗੂ ਸਾਂਭਦੇ ਆ। ਬਥੇਰੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਜ਼ਮੀਨਾਂ ਹੈ ਹੀ ਨਹੀਂ ਸੀ, ਕੋਈ ਪ੍ਰਾਪਰਟੀ ਨਹੀਂ ਸੀ, ਤੇ ਸਾਂਭਣ ਵਾਲੇ ਉਹਨਾਂ ਨੂੰ ਵੀ ਫੁੱਲਾਂ ਵਾਂਗੂ ਸਾਂਭੀ ਜਾਂਦੇ ਆ। ਇਹ ਤਾਂ ਬਾਈ ਮਨ ਦੀ ਅਵਸਥਾ ਹੈ। ਜੇ ਸਤਿਗੁਰੂ ਨੇ ਤੁਹਾਨੂੰ ਮਨ ਸ਼ਾਂਤ ਦਿੱਤਾ ਹੈ, ਲਾਲਚ ਤੋਂ ਰਹਿਤ ਦਿੱਤਾ ਹੈ, ਤਾਂ ਕੋਈ ਕਿੱਲਿਆਂ ਨਾਲ ਜਾਂ ਕੋਈ ਜ਼ਮੀਨਾਂ ਜਾਇਦਾਦਾਂ ਨਾਲ ਨਹੀਂ, ਫੇਰ ਤਾਂ ਸਾਰਾ ਕੁਝ ਬੰਦਾ ਸੰਗ ਸ਼ਰਮ ਨੂੰ ਕਰਦਾ। ਤੇ ਜਿਹਨੇ ਬਾਈ ਜਿਹੜਾ ਬੇਸ਼ਰਮ ਹੀ ਬਣ ਗਿਆ, ਉਹਨੂੰ ਭਲਾਂ ਦੀ ਪਿਓ ਬੈਂਕ ਭੰਨ ਕੇ ਦੇ ਦੇ, ਉਹਨੇ ਤਾਂ ਵੀ ਰੋਟੀ ਨਹੀਂ ਦੇਣੀ।
ਇਹ ਜਿਹੜੀਆਂ ਚੰਗਿਆਈਆਂ ਬੁਰਿਆਈਆਂ ਸਮਾਜ ਦੇ ਵਿੱਚ ਨਾ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ, ਕਿਉਂਕਿ ਜਿਹੜੇ ਪੁੱਤ ਅੱਜ ਨਹੀਂ ਆਪਦੇ ਪਿਓ ਨੂੰ ਸਾਂਭਦੇ, ਉਹਨਾਂ ਦੇ ਬੱਚੇ ਵੀ ਅਗਾਂਹ ਖੱਚਾਂ ਤੇ ਖੱਚ ਹੀ ਜੰਮਦੇ ਆ, ਅਗਾਂਹ ਉਹਨਾਂ ਦਾ ਵੀ ਉਹ ਹਸ਼ਰ ਹੀ ਹੋਣਾ। ਹਾਂ। ਉਹਨਾਂ ਨੇ ਵੀ ਉਹਨਾਂ ਨੂੰ ਨਹੀਂ ਸਾਂਭਣਾ। ਤੇ ਅੱਜ ਜਿਹੜੀ ਇਹ ਦੁਰਦਸ਼ਾ ਹੋ ਰਹੀ ਆ, ਇਹ ਵੀ ਉਹਨਾਂ ਦੀ ਹੋ ਰਹੀ ਆ ਜਿਨ੍ਹਾਂ ਨੇ ਆਪਦੇ ਬਜ਼ੁਰਗਾਂ ਨੂੰ ਪਹਿਲਾਂ ਨਹੀਂ ਸਾਂਭਿਆ। ਤਾਂ ਕਰਕੇ ਉਹ ਜਿਹੜਾ ਲੈਣਾ ਦੇਣਾ ਉਹ ਇੱਥੇ ਹੀ ਆ, ਆਪਾਂ ਆਖਦੇ ਆ ਜਿਹੜਾ ਨਰਕ ਸਵਰਗ ਅੱਗੇ ਆ, ਉਹ ਲੈਣਾ ਦੇਣਾ ਸਭ ਇੱਥੇ ਹੀ ਪੂਰਾ ਹੋ ਜਾਂਦਾ।